ਸਤਿ ਸ਼੍ਰੀ ਅਕਾਲ ਦੋਸਤੋ, ਮੈਂ manjeet kaur। ਅੱਜ ਮੈਂ ਤੁਹਾਡੇ ਕੋਲ ਫਿਰ ਇੱਕ ਗਲੇ ਦਾ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ ਆਈ ਹਾਂ ਤੇ ਤੁਹਾਨੂੰ ਵਧੀਆ ਵੀ ਲੱਗੇਗਾ ਤੇ ਸੌਖਾ ਵੀ ਤਰੀਕਾ ਹੈ ਡਿਜ਼ਾਈਨ ਬਣਾਉਣ ਦਾ। ਜਿਵੇਂ ਮੈਂਨੇ ਗਲੇ ਦੇ ਉੱਤੇ ਪਹਿਲਾਂ ਹੀ ਕੱਪੜੇ ਦੇ ਪੇਸਟ ਕੀਤਾ ਹੋਇਆ ਏ, ਇਹ ਮੈਂਨੇ ਪੱਟੀ ਤਿਆਰ ਕੀਤੀ ਹੈ, ਬੁਕਰਮ ਦੇ ਉੱਪਰ ਅਟੈਚ ਕੀਤੀ ਹੋਈ ਏ। ਇਹ ਮੈਂਨੇ ਲਈ ਹੈ 11.5 ਇੰਚ ਲਈ ਹੈ, 12 ਇੰਚ, ਤੁਸੀਂ ਆਪਦੇ ਹਿਸਾਬ ਨਾਲ ਲੈ ਸਕਦੇ ਹੋ। ਤੇ ਇਹ ਆਪਾਂ ਜਿਹੜੇ ਫਰੰਟ ਵਾਲਾ ਗਲਾ ਹੈ ਉਹਦਾ ਸੈਂਟਰ ਕਰਕੇ ਚਾਕ ਦੀ ਮਦਦ ਨਾਲ ਨਿਸ਼ਾਨ ਲਾ ਲਾਂਗੇ, ਸਾਰੇ ਉੱਪਰ ਲਗਾ ਲਾਂਗੇ ਵੀ ਬਰਾਬਰ ਕਰਕੇ ਨੀਚੇ ਤੱਕ ਆਊਗਾ। ਇਹ ਨਿਸ਼ਾਨ ਆਪਾਂ ਇਸ ਦੇ ਉੱਤੇ ਲਗਾ ਕੇ ਇਸ ਤਰ੍ਹਾਂ ਲਗਾ ਲਾਂਗੇ ਤਾਂ ਕਿ ਆਪਣਾ ਦੋਨੋਂ ਪਾਸੇ ਬਰਾਬਰ ਆਵੇ ਤੇ ਪੱਟੀ ਰੱਖਣ ਤੇ ਜਦੋਂ ਰੱਖਾਂਗੇ ਆਪਾਂ ਤੇ ਕੋਈ ਦਿੱਕਤ ਨਾ ਆਵੇ। ਤੇ ਇਹਦਾ ਪੱਟੀ ਦਾ ਵੀ ਮੈਂਨੇ ਅੱਧ ਕਰਕੇ ਨਿਸ਼ਾਨੀ ਲਗਾ ਲੈਣੇ ਆਪਾਂ ਤਾਂ ਕਿ ਆਪਾਂ ਨੂੰ ਪੱਟੀ ਥੋੜ੍ਹੀ ਜਿਹੀ ਵੀ ਟੇਢੀ ਨਾ ਜਾਵੇ ਆਪਣੀ। ਇਸ ਤਰ੍ਹਾਂ ਆਪਾਂ ਨੇ ਪੱਟੀ ਵੀ ਕਰ ਲਈ ਹੈ ਤਿਆਰ। ਤੇ ਇਹ ਆਪਾਂ ਨੇ ਜਿੰਨਾ ਵੀ ਗਲਾ ਤੁਸੀਂ ਨੇ ਤਿਆਰ ਰੱਖਣਾ ਹੈ ਉਸ ਤੋਂ ਅੱਧਾ ਇੰਚ ਉੱਪਰ ਰੱਖ ਕੇ, ਜਿਵੇਂ 6.5 ਰੱਖਣਾ ਹੈ ਤੇ 7 ਇੰਚ ਰੱਖ ਕੇ ਇੱਕ ਨਿਸ਼ਾਨ ਲਗਾ ਲੈਣਾ ਹੈ। ਤੇ ਹੁਣ ਆਪਾਂ ਇਹ ਪੱਟੀ ਨੂੰ ਉੱਪਰ ਰੱਖ ਕੇ ਸੈਂਟਰ ਦੇ ਵਿੱਚ ਰੱਖ ਕੇ ਥੋੜ੍ਹਾ ਜਿਹਾ ਉੱਪਰ ਰੱਖਣਾ ਹੈ ਤੇ ਆਪਣੇ ਗਲੇ ਦੇ ਵਿੱਚ ਆ ਜਾਵੇ। ਤੇ ਇੱਕ ਆਪਾਂ ਮੋਟੇ ਵਖੇ ਨਾਲ ਸਿਉਣ ਲਗਾ ਲਾਂਗੇ ਉੱਪਰ ਇਹਦੇ ਸੈਂਟਰ ਦੇ ਵਿੱਚ ਤੇ ਇਸ ਨੂੰ ਆਪਾਂ ਸਿੱਧੇ ਨਾਲ ਫੋਲਡ ਕਰ ਦਾਂਗੇ। ਇਹ ਮੈਂਨੇ ਕੋਈ ਉਹਦੇ ਨਾਲ ਨਹੀਂ ਜੋੜਿਆ ਹੋਇਆ ਸਿਲਾਈ ਨਾਲ, ਇਹ ਮੈਂਨੇ ਵੈਸੇ ਹੀ ਫੈਵੀਕਵਿਕ ਜਿਹੇ ਨਾਲ ਜੋੜਿਆ ਹੋਇਆ ਏ। ਇਹ ਆਪਾਂ ਪੂਰੀ ਅੰਦਰ ਉੱਪਰ ਤੱਕ ਨਹੀਂ ਸਿਉਣ ਲਿਜਾਣੀ, ਥੋੜ੍ਹਾ ਜਿਹਾ ਕੱਟ ਕੇ। ਤੇ ਹੁਣ ਆਪਾਂ ਇਹਦੇ ਸਾਈਡ ਤੇ ਲੇਸ ਧਰ ਲਾਂਗੇ ਇਸ ਤਰ੍ਹਾਂ। ਤੁਸੀਂ ਪੱਟੀ ਪਹਿਲਾਂ ਤਿਆਰ ਕਰਕੇ ਵੀ ਉੱਤੇ ਰੱਖ ਸਕਦੇ ਹੋ। ਤੇ ਇਹ ਮੈਂਨੇ ਪੱਟੀ ਪਹਿਲਾਂ ਬਾਅਦ 'ਚ ਤਿਆਰ ਕੀਤੀ ਹੈ ਡਿਜ਼ਾਈਨ। ਤੇ ਆਪਾਂ ਆਲੇ ਦੁਆਲੇ ਇਹਦੇ ਸਿਉਣ ਲਗਾ ਲੈਣੀ ਹੈ, ਚੌਰਸ ਪੱਟੀ ਬਣੇਗੀ ਇਸ ਤਰ੍ਹਾਂ। ਆਲੇ ਦੁਆਲੇ ਸਿਉਣ ਲਗਾ ਕੇ ਆਪਣੀ ਪੱਟੀ ਤਿਆਰ ਹੋ ਚੁੱਕੀ ਹੈ ਜੀ। ਇਹ ਸੌਖਾ ਜਿਹਾ ਤਰੀਕਾ ਹੈ ਸਿੰਪਲ ਪਲੇਨ ਸੂਟ ਦੇ ਉੱਤੇ ਬਣਾਉਣ ਦਾ। ਪਲੇਨ ਸੂਟ 'ਤੇ ਵੈਸੇ ਜ਼ਿਆਦਾ ਸੋਹਣੀ ਲੱਗਦੀ ਹੈ, ਦਿਖਦੀ ਵੀ ਹੈ ਡਿਜ਼ਾਈਨ। ਤੇ ਆਪਾਂ ਨੇ ਸਿਉਣ ਲਗਾ ਲਈ ਹੈ। ਤੁਸੀਂ ਚਾਹੋ ਤਾਂ ਇਹਦੇ ਵਿੱਚ ਵੀ ਲੈਸ ਲਗਾ ਕੇ ਡਿਜ਼ਾਈਨ ਬਣਾ ਸਕਦੇ ਹੋ। ਆਪਾਂ ਇਹਦੇ ਵਿੱਚ ਸਿਰਫ ਬਟਨ ਹੀ ਲਗਾਉਣੇ ਨੇ ਪੱਟੀ 'ਚੋਂ। ਇਹ ਦੇਖੋ ਜੀ, ਆਪਣੀ ਪੱਟੀ ਬਹੁਤ ਹੀ ਪਿਆਰੀ ਤੇ ਸਫਾਈ ਨਾਲ ਤਿਆਰ ਹੋ ਚੁੱਕੀ ਹੈ। ਤੇ ਹੁਣ ਆਪਾਂ ਇਹਦੇ ਉੱਤੇ ਗਲਾ ਅਟੈਚ ਕਰ ਲਾਂਗੇ। ਗਲਾ ਤੁਸੀਂ ਆਪਦੇ ਹਿਸਾਬ ਨਾਲ ਜਿਹੜੇ ਮਰਜ਼ੀ ਡਿਜ਼ਾਈਨ ਦਾ ਰੱਖ ਸਕਦੇ ਹੋ। ਇਹ ਮੈਂਨੇ ਬਰਾਬਰ ਕਰਕੇ ਆਲੇ ਦੁਆਲੇ ਸਿਉਣ ਲਗਾ ਲਾਂਗੇ ਨਾਲ ਨਾਲ ਬਿਲਕੁਲ।
ਸਿਉਣ ਲਗਾ ਕੇ ਆਪਾਂ ਸੈਂਟਰ ਦੇ ਵਿੱਚੋਂ ਕੱਟ ਕਰਾਂਗੇ। ਸੈਂਟਰ 'ਚੋਂ ਆਪਾਂ ਕਟਿੰਗ ਕਰਕੇ, ਆਲੇ ਦੁਆਲੇ ਸੈਂਟਰ 'ਚੋਂ ਆਪਾਂ ਕਟਿੰਗ ਕਰਕੇ ਅੱਧੇ ਅੱਧੇ ਇੰਚ ਦਾ ਰੱਖ ਕੇ ਛੋਟੇ ਛੋਟੇ ਜਿਹੇ ਕੱਟ ਪਾ ਦਾਂਗੇ ਇਸ ਤਰ੍ਹਾਂ। ਜੇ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੈਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਬਹੁਤ ਮਿਹਨਤ ਲੱਗਦੀ ਹੈ ਬਣਾਉਣ ਤੇ। ਆਪਾਂ ਉੱਪਰ ਸਿਉਣ ਕੱਚੇ ਬਖੇ ਨਾਲ ਲਗਾ ਲਈਏ ਤੇ ਆਪਾਂ ਇਹਦੇ ਵਿੱਚ ਵੀ ਹੁਣ ਲੈਸ ਧਰਾਂਗੇ ਗਲੇ ਦੇ ਵਿੱਚ। ਉਹੀ ਡਿਜ਼ਾਈਨ ਵਾਲੀ ਲੈਸ ਆਪਾਂ ਅੰਦਰਲੇ ਪਾਸੇ ਧਰ ਦਾਂਗੇ, ਥੋੜ੍ਹੀ ਥੋੜ੍ਹੀ ਜਿਹੀ ਬਾਹਰ ਨੂੰ ਡਿਜ਼ਾਈਨ ਰੱਖ ਕੇ। ਇਸ ਤਰ੍ਹਾਂ ਬਰਾਬਰ ਰੱਖ ਲੈਣਾ ਹੈ ਤੇ ਆਪਾਂ ਇਹਦੇ ਵੀ ਆਲੇ ਦੁਆਲੇ ਸਿਉਣ ਲਗਾ ਦਾਂਗੇ। ਬਿਲਕੁਲ ਨਾਲ ਨਾਲ ਸਿਉਣ ਲਗਾਣੀ ਹੈ ਬਰੀਕ ਵਖੇ ਕਰਕੇ। ਇਹ ਮੈंने ਥੋੜ੍ਹੀ ਜਿਹੀ ਵੀਡੀਓ ਤੇਜ਼ ਕਰਤੀ ਸੀ ਕਿ ਆਪਣੀ ਜ਼ਿਆਦਾ ਨਾ ਲੰਬੀ ਵੀਡੀਓ ਬਣੇ। ਆਪਣੀ ਲੇਸ ਵੀ ਗਲੇ ਦੀ ਵੀ ਤਰ ਲੱਗ ਕੇ ਤਿਆਰ ਹੋ ਚੁੱਕੀ ਹੈ ਤੇ ਗਲੇ ਦੀ ਲੁੱਕ ਕੁਛ ਇਸ ਤਰ੍ਹਾਂ ਆਈ ਹੈ। ਦੇਖੋ ਜੀ, ਜੇ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਤਾਂ ਪਲੀਜ਼ ਮੈਨੂੰ ਸਪੋਰਟ ਜ਼ਰੂਰ ਕਰਿਆ ਕਰੋ ਤਾਂ ਕਿ ਹੌਸਲਾ ਜਿਹਾ ਹੋ ਜਾਂਦਾ ਏ। ਇਹ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੈ, ਸਿੰਪਲ ਦਾ ਸਿੰਪਲ। ਧੰਨਵਾਦ ਜੀ।